ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, ਭਰਾਵਾਂ ਅੱਗੇ ਸਾਰਿਆਂ ਅੱਗੇ ਬੇਨਤੀ ਹੈ ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਦੋ ਵਹਿੜਾਂ, ਇੱਕ ਸੂਈ ਤੇ ਇੱਕ ਗੱਭਣ, ਇੱਕ ਬਹੁਤ ਹੀ ਸੋਹਣਾ ਸੁਨੱਖਾ ਮਾਲੀ। ਵੀਰ ਜੀ, ਮੂੰਹੋਂ ਦੋਂਦਾ, ਪੂਰੀ ਜਾਤ ਨਸਲ ਦਾ। ਬਾਕੀ ਵੀਰ ਨੂੰ ਜਿਹਨੂੰ ਕਿਸੇ ਨੂੰ ਪਛਾਣ ਆ, ਉਹਨੇ ਆਪੇ ਪਛਾਣ ਲੈਣਾ ਵੀ ਕੀ ਨਸਲ ਦਾ ਆ। ਤੇ ਮੂੰਹੋਂ ਦੋਂਦਾ ਜੇ ਵੀਰ ਜੀ, ਬਹੁਤ ਹੀ ਰੀਝ ਨਾਲ ਕੇ ਸਾਂਭਿਆ ਵੀਰ ਭਰਾ ਨੇ ਕਿਸੇ ਨੇ। ਬਾਕੀ ਮੇਰਾ ਭਰਾ ਉਹ ਫੋਨ ਕਰੇ ਜਿਹਨੇ ਘਰ ਰੱਖ ਕੇ ਸਾਂਭਣਾ, ਤਿਆਰ ਕਰਨਾ ਵਾ। ਹਾਂਜੀ, ਸ਼ੌਕੀਨੀ ਸ਼ਕਾਨੀ ਬਹੁਤ ਜੇ, ਕੱਦ ਹਾਈਟ ਵੀ, ਲੰਬਾਈ ਵੀ ਪੂਰੀ ਜੇ। ਤੇ ਅਜੇ ਮੂੰਹੋਂ ਦੋਂਦਾ ਜੇ ਵੀਰ ਜੀ, ਪੂਰਾ ਜੈਡ ਬਲੈਕ ਜੇ ਸਾਰਾ ਹੀ। ਆ ਖੋਲ੍ਹ ਕੇ ਤੋਰਿਓ ਵੀਰ ਜੀ ਮਾੜੀ ਜਿਹੀ। ਵੀਰ ਜਿਹਨੇ ਤਿਆਰ ਕਰਨਾ ਵਾ ਉਹ ਲਵੇ ਮੇਰਾ ਭਰਾ, ਜਿਹਨੇ ਅਗਾਂਹ ਚੰਗੀ ਬਰੀਡ ਤੇ ਕਿਸੇ ਕੰਮ ਕਰਨਾ ਹੋਵੇ ਤੇ ਉਹ ਇਹਨੂੰ ਤਿਆਰ ਕਰਾਵੇ ਸਾਂਭ ਕੇ। ਵੀਰ ਜੀ, ਇਹਦੇ ਘੱਟ ਤੋਂ ਘੱਟ ਵੀ ਕੋਈ ਢਾਈਆਂ ਤਿੰਨਾਂ ਸਾਲਾਂ ਦਾ ਹੋਣਾ ਜੇ। ਵੇਖ, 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 ਤਿਲਕਦਾ ਇੱਧਰੋਂ ਡਰਦਾ ਫੋਨ ਤੋਂ। ਹਾਂ, ਵੇਖੋ ਵੀਰ ਜੀ, ਅਜੇ ਦੋਂਦਾ ਜੇ ਮੂੰਹ। ਲਿਆਓ, ਲਿਆਓ, ਲਿਆਓ। ਫੇਸ ਕੁਆਲਿਟੀ ਵੀਰ ਜੀ ਚੈੱਕ ਕਰੋ ਇਹਦੀ। ਜੀ ਆਪਣੇ ਨਾ ਕਿਸੇ ਰਿਸ਼ਤੇਦਾਰ ਕੋਲ ਲਿਆਂਦਾ ਵਾ, ਉਹਨਾਂ ਕੋਲ ਸਾਰੀਆਂ ਮਹੀਆਂ ਵੀਰ ਜੀ ਉੱਧਰ ਦੀਆਂ ਚੰਗੀਆਂ ਮਹੀਆਂ ਮਰਾ ਬਰੀਡ ਦੀਆਂ ਨੇ ਝੋਟੀਆਂ ਉਹਨਾਂ ਦਾ ਜੇ। ਤੇ ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸਾਫ਼ ਤੇ ਸੁਥਰਾ ਜੇ ਬਿਲਕੁਲ ਵੀਰ ਜੀ। ਹਾਈਟ ਵੀ ਪੂਰੀ ਜੇ ਹੋਣੀ ਹੈ ਜੇ ਢਾਈਆਂ ਸਾਲਾਂ, ਇਹ ਦੋਂਦਾ ਹੋਇਆ ਜੇ ਮੂੰਹ। ਤੇ ਮੁੱਲ ਵੀਰ ਜੀ ਇਹਦਾ, ਚਲੋ ਜਿੰਨੇ ਵੀਰ ਨੇ ਸਾਂਭਣਾ, ਕੋਈ ਕਮੇਟੀ ਵਾਲਾ ਹਿਸਾਬ ਆ, ਜੇ ਦੋਵਾਂ ਸਾਲਾਂ ਤੇ ਢਾਈਆਂ ਕੋਈ ਤਿੰਨਾਂ ਸਾਲਾਂ ਦੇ ਕਰੀਬ ਇੱਥੋਂ ਤੱਕ ਹੋ ਗਿਆ, ਤੇ ਜੇ ਕੋਈ 2 ਸਾਲ ਹੋਰ ਸਾਂਭਦੇ ਫਿਰ ਤੇ ਮਾਲੀ ਵੀਰ ਜੀ ਲੱਖ ਦਾ, 1.25 ਲੱਖ ਦਾ ਭਾਵੇਂ ਤਿਆਰ ਕਰ ਲਏ, 1.5 ਲੱਖ ਦਾ। ਤੇ ਹੁਣ ਵੀਰ ਜੀ ਮੁੱਲ ਇਹਦਾ ਜਾਇਜ਼ ਹੀ ਹੋਊਗਾ। ਚਲੋ ਕੋਈ ਵੀਰ ਭਰਾ ਘਰ ਸਾਂਭਣ ਵਾਲਾ ਫੋਨ ਕਰੇ। ਇਹਦਾ ਮੁੱਲ ਵੀਰ ਜੀ 50,000 ਕਰਾਂਗੇ, 45,000 ਚੋਂ 2000 ਰੁਪਈਆ ਛੋਟ ਕਰ ਦਾਂਗੇ, 43,000 ਦਾ ਦੇ ਦਾਂਗੇ ਵੀਰ ਜੀ। ਹਾਂਜੀ, ਹਾਂ, ਨਹੀਂ, 43,000 ਦਾ, 45,000 ਚ 2000 ਛੋਟ ਹੋ ਜੂਗੀ। ਦੂਜੇ ਨੰਬਰ ਤੇ ਆ ਗਈ ਵੀਰ ਜੀ ਇੱਕ ਵਹਿੜ, ਦੂਜਾ ਸੂਆ, ਬਹੁਤ ਹੀ ਸਾਫ਼ ਸੁਥਰੀ ਤੇ ਵੀਰ ਜੀ ਮੌਸਮ ਵਾਲੀਆਂ ਵਹਿੜਾਂ ਤਾਂ ਦੋਵੇਂ ਮੌਸਮ ਵਾਲੀਆਂ ਨੇ, ਗਰਮੀਆਂ ਵਾਲੀਆਂ। ਵੀਰ ਜੀ, ਇਹ ਵਹਿੜ ਰਾਤ ਦੀ ਸੂਈ ਜੇ ਤੇ ਬਹੁਤ ਹੀ ਸਾਫ਼ ਤੇ ਸੁਥਰੀ ਹੈ ਵੀਰ ਜੀ ਵਹਿੜ। ਦੂਜਾ ਸੂਆ ਵਹਿੜ ਸੂਈ ਜੇ ਤੇ ਵੀਰ ਜੀ ਵਹਿੜ ਥੱਲੇ ਉਹ 10 ਕਿਲੋ ਦੇ ਕਰੀਬ ਬੌਹਲੀ ਹੋਊਗੀ। ਥਣ ਥੂਣ ਬਹੁਤ ਸਟੈਂਡਰਡ ਦਾ ਲੱਗਾ ਜੇ। ਵੇਖੋ ਲੇਵੇ ਤੇ ਨਾੜਾਂ ਵੇਖੋ, ਐ ਕਿੱਦਾਂ ਬਿਜਲੀ ਘਰ ਹੀ ਬਣਿਆ ਜੇ। ਚੋਣ ਚਾਣ ਬਹੁਤ ਸਾਫ਼ ਹੈ ਵਹਿੜ ਤੇ ਫੇਸ ਕੁਆਲਿਟੀ ਚੈੱਕ ਕਰੋ, ਤੋਰ ਕੇ ਵਿਖਾਉਣੇ ਆ। ਤੋਰੋ ਵੀਰ ਜੀ।
ਫੇਸ ਕੁਆਲਿਟੀ ਚੈੱਕ ਕਰੋ ਵੀਰ ਜੀ ਜਰਾ। ਹਾਂ, ਐਨ ਲੈ ਜਾਓ। ਆਹ ਵੀਰ ਜੀ, ਹੁਣੇ ਵੀਰ ਜੀ ਇਹ ਪਾਸ ਕਰਕੇ ਲਿਆਂਦੀ ਆ, ਕੋਈ 2 ਕਿਲੋ ਅਜੇ ਬੋਲਾ ਥੱਲੇ ਉਹਦੇ ਕੱਢਿਆ ਜੇ। ਤੇ ਜੀ ਘਰ ਵਾਲੇ ਕਹਿੰਦੇ ਸੀ ਵੀ ਦੁੱਧ ਇਹ ਪਿਛਲੇ ਪਹਿਲਣ ਨੇ ਦਿੱਤਾ ਇਹਨੇ 13 ਕੁ ਕਿਲੋ, 12-13 ਕਿਲੋ। ਐਰਕਾਂ 14-15 ਕਿਲੋ ਦੀ ਆਸ ਰੱਖਦੇ ਆ। ਤੇ ਬਾਕੀ ਵੀਰ ਜੀ ਹੈ ਗਰਮੀਆਂ ਵਾਲੀ ਵਹਿੜ ਆ, ਇਹਨੂੰ ਗਰਮੀ ਦੀ ਕੋਈ ਪਰਵਾਹ ਨਹੀਂ ਆ। ਜਰਸੀ ਤੇ ਸਾਹੀਵਾਲ ਚ ਕ੍ਰੋਸ ਜੀ, ਬਾਕੀ ਠੰਡੀ ਧੀਰੀ ਜੇ, ਜਿੱਦਾਂ ਮਰਜ਼ੀ ਚੋਵੋ ਉਹਨੂੰ ਵਹਿੜ ਨੂੰ। ਹਾਂਜੀ, ਹੈ ਵੀ ਸਾਂਭੀ ਰਾਜੀ ਪਲੀ ਜੇ, ਬਿਲਕੁਲ ਤਾਜ਼ੀ ਸੂਈ ਹੈ ਵੀਰ ਜੀ। ਤੇ ਆਹ ਵੀਰ ਜੀ ਮਗਰ ਇਹਦੇ ਵੱਛਾ ਜੇ। ਹਾਂਜੀ, ਆਹ ਵੱਛਾ ਜੇ ਮਗਰ। ਤੇ ਵੀਰ ਜੀ ਮੁੱਲ ਇਹਦਾ ਵੱਛੀ ਦਾ ਭਾਵੇਂ 50 ਕਰ ਲਈਏ, 55 ਕਰ ਲਈਏ, ਇਹ ਵੀਰ ਜੀ 45,000 ਚੋਂ ਇਹਦੀ ਵੀ 2000 ਰੁਪਏ ਛੋਟ ਹੋ ਜੂਗੀ ਜੀ। ਹਾਂਜੀ, 43,000 ਦੀ ਵੀਰ ਜੀ ਵਹਿੜ ਦੇ ਦਾਂਗੇ। ਬਿਲਕੁਲ ਸਾਫ ਸੁਥਰੀ, ਚੋਣ ਚਵਾ ਬਹੁਤ ਸਾਫ ਜੇ। ਹਾਂਜੀ, ਪੰਗਾ ਪਾ ਕੇ ਬਾਕੀ ਜਿੱਦਾਂ ਮਰਜ਼ੀ ਵੀਰ ਜੀ ਚੋ। ਵੇਖੋ, ਫੇਸ ਕੁਆਲਿਟੀ ਚੈੱਕ ਕਰੋ, ਠੰਡੀ ਧੀਰੀ ਵੀਰ ਜੀ, ਚੋਣ ਚਾਣ ਐ ਬਿਲਕੁਲ ਜਿੱਦਾਂ ਵਧੀਆ ਚੋਣ ਜੇ। ਕੱਦ ਦੀ ਰਾਜੀ ਪਲੀ ਸੋਹਣੀ ਸੁਨੱਖੀ ਜੇ। ਬਾਕੀ ਵੀਰ ਜੀ ਤੀਜੇ ਨੰਬਰ ਤੇ ਆ ਗਈ ਆ, ਇਹ ਵੀ ਵੀਰ ਜੀ ਦੂਜਾ ਸੂਆ ਵਹਿੜ ਆ, ਇਹ ਗੱਭਣ ਆ। ਇਹ ਕੋਈ ਲੈ ਜਾਊਗੀ 5-7 ਦਿਨ, ਹਫ਼ਤਾ ਖੰਡ ਲੈ ਜਾਊਗੀ। ਖੋਲਿਓ ਵਹਿੜ ਨੂੰ ਇਹਨੂੰ। ਪਰ ਵੀਰ ਜੀ ਇਹ ਵੀ ਵਹਿੜ ਪੂਰੀ ਸੋਹਣੀ ਆ ਵੀਰ ਜੀ, ਇਹ ਵੀ ਮੌਸਮ ਵਾਲੀ ਵਹਿੜ ਜੇ, ਦੂਜਾ ਸੂਆ। ਇਹਦਾ ਵੀਰ ਜੀ ਥਣ ਥੁਣ ਬਹੁਤ ਸੋਹਣਾ ਲੱਗਾ ਜੇ। ਲੋ ਵਹਿੜ ਇਹਦੇ ਹਫ਼ਤੇ ਨੂੰ ਤਿਆਰ ਹੋਊਗੀ ਤੇ ਵੀਰ ਜੀ ਚੰਗੀ ਇਹ ਵੀ ਤਿਆਰ ਹੋਊਗੀ ਵਹਿੜ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਥਣ ਬਹੁਤ ਹੀ ਵੀਰ ਜੀ ਲੰਮੇ ਵਹਿੜ ਦੇ ਨੇ। ਵੀਰ ਜੀ ਇਹਦਾ ਵੀ ਪਹਿਲੇ ਸੂਏ ਦਾ ਰਿਕਾਰਡ 12-13 ਦਾ ਕਿਲੋ ਦਾ ਹੈਗਾ ਜੇ। ਆਹ ਵੇਖੋ, ਥਣਾਂ ਦੇ ਲਾਗੋਂ ਕਰਕੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਥਣ ਬਹੁਤ ਲੱਗੇ ਵੀਰ ਜੀ ਵੱਛੀ ਨੂੰ। ਇਹ ਵੀ ਘਰ ਰੱਖਣ ਵਾਲੀ ਵਹਿੜ ਆ, ਘਰ ਰੱਖਣ ਵਾਲੀ ਵਹਿੜ ਹੈ ਵੀਰ ਜੀ, ਬਹੁਤ ਹੀ ਚੰਗੀ ਹੈ, ਸਾਫ਼ ਤੇ ਸੁਥਰੀ। ਦੇਖੋ ਵੀਰ ਜੀ, ਵੀਰ ਜੀ ਵਹਿੜਾਂ ਦੋਵੇਂ ਹੀ ਘਰ ਰੱਖਣ ਵਾਲੀਆਂ, ਗਾਂ ਗਰਮੀ ਦੇ ਮੌਸਮ ਵਾਲੀਆਂ ਵਹਿੜਾਂ ਨੇ। ਬਹੁਤ ਹੀ ਸਾਫ਼ ਸੁਥਰੀ ਹੈ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ। ਜੇ ਵੀਰ ਜੀ ਵੱਟ ਬੜੇ ਆ ਥਣ ਜੇ, ਹੋਰ ਲੇਵਾ ਭਰ ਗਈ ਪਿੱਛੋਂ ਤੱਕ ਤੇ ਚੰਗਾ ਤਿਆਰ ਕਰ ਜੂਗੀ। ਮੁੱਲ ਵੀਰ ਜੀ ਇਹਦਾ ਵਹਿੜ ਦਾ 45,000 ਕਰ ਲਈਏ, ਭਾਵੇਂ 50 ਕਰ ਲਈਏ, ਇਹ ਚੋਂ ਵੀਰ ਜੀ 3000 ਰੁਪਏ ਛੋਟ ਕਰ ਦਾਂਗੇ, 42,000 ਦੀ ਵਹਿੜ ਦੇ ਦਾਂਗੇ। ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਉਹਦਾ ਮਾਣ ਕਰਾਂਗੇ ਵੀਰ ਜੀ ਵੱਧ ਤੋਂ ਵੱਧ। ਬਾਕੀ ਵੀਰ ਜੀ ਆਪਣਾ ਐਡਰੈਸ ਹੈਗਾ ਵਾ, ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ 9592800635। ਹਾਂਜੀ ਵੀਰ ਜੀ, ਵੀਡੀਓ ਵੇਖਣ ਲਈ ਧੰਨਵਾਦ ਵੀਰ ਜੀ ਸਾਰਿਆਂ ਦਾ।